ਸਹਿਜ ਸਮਾਈ ਆਇਆ ਨਾਮ ਅਪਾਰਾ। ਮਨ ਸਮਾਈ ਸਹਿਜ ਸਮਾਈ ਆਇਆ ਨਾਮ ਅਪਾਰਾ। ਹਰ ਰਸ ਜਾਗ ਮਨ ਨਿਰਮਲ ਹੋਣਾ, ਕਿਲ ਬਿਖ ਕਾਣ ਹਾਣਾ, ਕਿਲ ਬਿਖ ਕਾਣ, ਕਿਲ ਬਿਖ
ਦਾਤ ਰਖੀ ਹੱਥ ਆਪਣੇ, ਦਾਤ ਰਖੀ ਹੱਥ ਆਪਣੇ। ਆਇਆ ਨਾਮ ਅਪਾਰਾ।
ਮਨ ਸਮਾਈ ਸਹਿਜ ਸਮਾਈ ਆਇਆ ਨਾਮ ਅਪਾਰਾ। ਹਰ ਰਸ ਜਾਗ ਮਨ ਨਿਰਮਲ ਹੋਣਾ, ਕਿਲ ਬਿਖ ਕਾਣ ਹਾਣਾ, ਕਿਲ ਬਿਖ ਕਾਣ, ਕਿਲ ਬਿਖ
ਦਾਤ ਰਖੀ ਹੱਥ ਆਪਣੇ, ਦਾਤ ਰਖੀ ਹੱਥ
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਮੋਹਾਲੀ ਜ਼ਿਲ੍ਹੇ ਦਾ ਵੱਡਾ ਕਸਬਾ ਮੁੱਲਾਂਪੁਰ ਗਰੀਬਦਾਸ, ਜਿੱਥੇ ਕਿ ਹਰ ਸਾਲ ਵੱਡੇ ਪੱਧਰ ਤੇ ਬਿਜਲੀ ਮਹਿਕਮੇ ਦੇ ਵੱਲੋਂ ਬਿਜਲੀ ਘਰ ਦੇ ਵਿੱਚ ਪੂਰੇ ਵਰਲਡ ਦੀ ਸੁੱਖ ਸ਼ਾਂਤੀ ਦੇ ਲਈ, ਪੰਜਾਬ ਦੀ ਸੁੱਖ ਸ਼ਾਂਤੀ ਲਈ ਜੋ ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ ਹੈ। ਸੋ ਸਾਰੇ ਜਿੰਨੇ ਵੀ ਮਹਿਕਮੇ ਦੇ ਛੋਟੇ ਵੱਡੇ ਕਰਮਚਾਰੀ ਹੈ, ਸਾਰੇ ਇੱਥੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਆ। ਜੋ ਹਰ ਸਾਲ ਤੁਹਾਡੇ ਵੱਲੋਂ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਕਿਸ
ਇਹ ਜੀ ਦੇਖੋ, ਹਰੇਕ ਸਾਲ ਜਿਹੜੇ ਸਾਡੇ ਮੁਲਾਜ਼ਮ ਹੈ, ਸਾਡੇ ਅਧਿਕਾਰੀ ਹੈ, ਇਹ ਅਸੀਂ ਮਿਲ ਕੇ ਸਾਰੇ ਜਿਹੜੇ ਆ ਅਖੰਡ ਪਾਠ ਦਾ ਆਰੰਭ ਕਰਦੇ ਹਾਂ ਅਸੀਂ, ਤਾਂ ਕਿ ਸਾਡੇ ਜਿਹੜੇ ਮੁਲਾਜ਼ਮ ਹੈ ਪੀਐਸਪੀਸੀਐਲ ਦੇ, ਉਹਨਾਂ ਦੀ ਸੁੱਖ ਸ਼ਾਂਤੀ ਲਈ, ਠੀਕ ਹੈ, ਤੇ ਹਰੇਕ ਸਾਲ ਦਾ ਪ੍ਰੋਗਰਾਮ ਆਪਣਾ ਜੀ। ਹਾਂਜੀ।
ਮਾਇਆ ਦੀ ਜ਼ਰੂਰਤ ਪੈਂਦੀ, ਉਹ ਕਿੱਥੇ ਤੇ ਅਰੇਂਜ ਕਰਦੇ ਹੋ?
ਦੇਖੋ, ਜਿੰਨੇ ਆਪਣੇ ਮੁਲਾਜ਼ਮ ਸਾਥੀ ਹੈ ਤੇ ਇਹ ਜਿਵੇਂ ਕਿ ਪੋਸਟ ਦੇ ਹਿਸਾਬ ਨਾਲ ਵੀ ਹੈ, ਠੀਕ ਹੈ, ਵੈਸੇ ਤਾਂ ਹਰੇਕ ਨੂੰ 2-2,500 ਰੁਪਏ ਦੀ ਸੇਵਾ ਲਾਈ ਦੀ ਹੈ, ਬਾਕੀ ਸ਼ਰਧਾ ਅਨੁਸਾਰ ਜੋ ਕਿਸੇ ਦੀ ਸ਼ਰਧਾ ਹੈ। ਬਾਕੀ ਫਿਰ ਜਿਹੜੇ ਅਧਿਕਾਰੀ ਹੈ ਜਾਂ ਜਿਹੜੇ ਪੁਰਾਣੇ ਬੰਦੇ ਆ, ਬਾਕੀ ਜੇ ਘਟਦਾ ਵੱਧਦਾ ਹੈ, ਫਿਰ ਉਹ ਆਪਸੀ ਸਹਿਯੋਗ ਦੇ ਨਾਲ ਫਿਰ ਸਾਰਾ ਪੂਰਾ ਕਰਦੇ ਆ ਜੀ।
ਸਾਲ ਹੋ ਗਏ ਜੀ ਪ੍ਰੋਗਰਾਮ ਚੱਲਦੇ?
ਮੈਨੂੰ ਤਾਂ ਆਏ ਨੂੰ ਇੱਥੇ 2-4 ਸਾਲ ਹੋਏ ਜੀ, ਬਾਕੀ ਇਹ ਸ਼ੁਰੂ ਤੋਂ ਹੀ ਕਰ ਰਹੇ 10, 12, 15।
2005 ਸਾਲ ਦੀ ਬਣੀ ਸੀ।
ਹਾਂਜੀ।
2005 ਵਿੱਚ ਬਣੀ ਸੀ, 6 ਤੋਂ ਸਟਾਰਟ ਹੋ ਗਿਆ ਇੱਥੇ।
ਲਗਾਤਾਰ ਚੱਲਦਾ?
2 ਤੋਂ 6 ਤੋਂ ਲਗਾਤਾਰ ਚੱਲਦਾ ਆ ਰਿਹਾ ਹੈ।
ਜਦੋਂ ਇਹ ਪ੍ਰੋਗਰਾਮ ਕਰਵਾਉਂਦੇ ਆ, ਕੋਈ ਉੱਪਰ ਤੋਂ ਪਰਮਿਸ਼ਨ ਵੀ ਲੈਣੀ ਪੈਂਦੀ ਹੈ ਜੀ?
ਮਹਿਕਮੇ ਦੇ ਵੱਲੋਂ ਕੋਈ ਪਰਮਿਸ਼ਨ ਨਹੀਂ ਲਈ ਜਾਂਦੀ, ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਸੂਚਿਤ ਕਰਤਾ ਜਾਂਦਾ ਹੈ।
ਉਹਨੂੰ ਦੱਸਿਆ ਜਾਂਦਾ ਹੈ
ਵੀ ਇਸ ਦਿਨ ਹੋਏਗਾ।
ਅੱਜ ਜਿਹੜੇ ਆਮ ਬਿਜਲੀ ਦੇ ਕੰਮ ਹੁੰਦੇ ਆ, ਉਹ ਬੰਦ ਕੀਤੇ ਜਾਂਦੇ?
ਨਹੀਂ, ਨਹੀਂ, 1 ਵਜੇ ਤੋਂ ਬਾਅਦ ਬੰਦ ਕੰਮ ਸਾਰੇ ਹੋਣਗੇ ਔਰ ਕੈਸ਼ੀਅਰ ਜਿਹੜਾ ਬਿੱਲ ਹੈ, ਜਿਹੜੇ ਲੋਕੀ ਆ ਰਹੇ ਉਹਨਾਂ ਨੂੰ ਸਮਝਾਤਾ ਜਾਂਦਾ ਹੈ ਵੀ ਆਨਲਾਈਨ ਪੇ ਕਰਤੇ ਜਾਣ।
ਹੋਰ ਵੀ ਕੋਈ ਪ੍ਰੋਗਰਾਮ ਜੋ ਸਾਲ ਦੇ ਵਿੱਚ ਤੁਹਾਡੇ ਵੱਲੋਂ ਕਰਵਾਇਆ ਜਾਂਦਾ ਹੈ ਕੋਈ?
ਨਹੀਂ, ਇਸ ਤੋਂ ਇਲਾਵਾ ਹੋਰ ਕੋਈ ਪ੍ਰੋਗਰਾਮ ਨਹੀਂ ਕਰਾਇਆ ਜਾਂਦਾ ਡਿਊਟੀ ਟਾਈਮ।
ਸਾਲ ਦੇ ਵਿੱਚ ਇਹ ਪ੍ਰੋਗਰਾਮ ਤੁਹਾਡਾ
ਹਾਂ, ਕਹਿੰਦਾ ਇਹ ਵੀ ਸਾਡੇ ਜਿਹੜੀ ਪੀਐਸਪੀਸੀਐਲ ਦੇ ਮੁਲਾਜ਼ਮਾਂ ਦੀ ਲਾਈਫ ਹੈ, ਬੜੀ ਰਿਸਕੀ ਲਾਈਫ ਹੁੰਦੀ ਹੈ, ਵੀ ਅਸੀਂ ਭਗਵਾਨ ਨੂੰ ਜਾਂ ਵਾਹਿਗੁਰੂ ਅੱਗੇ ਵੀ ਚੜ੍ਹਦੀ ਕਲਾ ਨਾਲ ਵੀ ਕੋਈ ਐਕਸੀਡੈਂਟ ਵਾਪਰੇ ਜਾਂ ਕਿਸੇ ਵੀ ਮੁਲਾਜ਼ਮ ਨੂੰ ਕੋਈ ਮੁਸ਼ਕਲ ਆਵੇ, ਤੇ ਇਸ ਦੇ ਨਾਲ ਉਂਝ ਵੀ ਇਲਾਕੇ 'ਚ ਵੀ, ਪਬਲਿਕ 'ਚ ਵੀ ਸਾਡੀ ਜਿਹੜੀ ਸਾਂਝ ਹੈ, ਉਹ ਵਧੀਆ ਢੰਗ ਨਾਲ ਬਣੀ ਰਹਿੰਦੀ ਹੈ।
ਜਿੱਦਾਂ ਇਲਾਕੇ ਦੀ ਕਿੰਨੀ ਕੁ ਸ਼ਮੂਲੀਅਤ ਹੁੰਦੀ ਹੈ ਤੁਹਾਡੀ?
ਕਾਫੀ ਹੋ ਜਾਂਦੇ ਨੇ ਇਲਾਕੇ ਵਿੱਚ, ਜਿਵੇਂ ਅੱਜ ਦੇ ਪ੍ਰੋਗਰਾਮ ਵਿੱਚ ਤਕਰੀਬਨ 800-900 ਬੰਦਾ ਲੰਗਰ ਖਾ ਕੇ ਜਾਏਗਾ ਇੱਥੋਂ। 800 ਬੰਦੇ ਦਾ ਲੰਗਰ ਦਾ ਇੰਤਜ਼ਾਮ ਕੀਤਾ ਹੈ ਇਹਨਾਂ ਨੇ।
ਚਾਹ ਪਕੌੜੇ ਦਾ ਲੰਗਰ?
ਨਹੀਂ, ਨਹੀਂ, ਖਾਣ ਦਾ ਲੰਗਰ।
ਚਾਹ ਪਕੌੜੇ ਵੀ ਹੈਗੇ।
ਚਾਹ ਪਕੌੜੇ ਵੀ ਹੈਗੇ ਨੇ।
ਪ੍ਰਸ਼ਾਦਾ ਵੀ ਹੈ।
ਪ੍ਰਸ਼ਾਦਾ ਵੀ ਆ।
ਕਲੈਕਸ਼ਨ ਹੈ, ਉਹ ਸਾਨੂੰ ਜਿੰਨਾ ਵੱਧ ਤੋਂ ਹੋ ਸਕੇ ਅਸੀਂ ਉਹਨਾਂ ਬੈਟਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕਿੰਨੀ ਕੁ ਦੇ ਵੱਲੋਂ
ਪੂਰੇ ਤਨ ਮਨ ਧਨ ਦੇ ਨਾਲ ਤਿੰਨੋਂ ਦਿਨ ਜਦੋਂ ਤੋਂ ਅਸੀਂ ਦਫ਼ਤਰ ਦੇ ਵਿੱਚ ਅਖੰਡ ਪਾਠ ਸਾਹਿਬ ਸ਼ੁਰੂ ਕਰਦੇ ਹਾਂ, ਪਹਿਲੇ ਦਿਨ ਤੋਂ ਲੈ ਕੇ ਮਤਲਬ ਲਾਸਟ ਦਿਨ ਜਦੋਂ ਤੱਕ ਪੂਰਾ ਸਮਾਪਤੀ ਨਹੀਂ ਹੋ ਜਾਂਦੀ, ਕੋਈ ਵੀ ਜਿਹੜਾ ਸਾਡਾ ਸਾਥੀ ਹੈ, ਕਰਮਚਾਰੀ ਹੈ, ਉਹ ਜਾਂਦਾ ਨਹੀਂ ਹੈ ਘਰੇ। 3 ਦਿਨ 3 ਰਾਤਾਂ ਅਸੀਂ ਦਫ਼ਤਰ ਦੇ ਵਿੱਚ ਹੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਕਰਦੇ ਹਾਂ।
ਬਿਲਕੁਲ ਜੀ, ਹਰ ਸਾਲ ਵੱਡੇ ਪੱਧਰ ਤੇ ਜੋ ਬਿਜਲੀ ਮਹਿਕਮੇ ਦੇ ਵੱਲੋਂ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ, ਪਿੰਡ ਨਿਵਾਸੀਆਂ ਦੇ ਵੱਲੋਂ ਵੀ ਵੱਡੇ ਪੱਧਰ ਤੇ ਜੋ ਸ਼ਮੂਲੀਅਤ ਕੀਤੀ ਜਾਂਦੀ ਹੈ। 3 ਦਿਨ ਅਖੰਡ ਪਾਠ ਸਾਹਿਬ ਦਾ ਜੋ ਪਾਠ ਚੱਲਦਾ ਹੈ, ਉਪਰੰਤ ਗੁਰੂ ਦੇ ਲੰਗਰ ਅਟੁੱਟ ਵਰਤਾਏ ਜਾਂਦੇ ਹੈ। ਸੋ ਬਿਜਲੀ ਘਰ ਮੁੱਲਾਂਪੁਰ ਗਰੀਬਦਾਸ 66 ਕੇਵੀ ਹਰ ਸਾਲ ਵੱਡੇ ਪੱਧਰ ਤੇ ਜੋ ਇਹਨਾਂ ਦਾ ਪ੍ਰੋਗਰਾਮ ਇਹਨਾਂ ਵੱਲੋਂ ਕਰਵਾਇਆ ਜਾਂਦਾ ਹੈ।